ਹਾਂਜੀ ਪੰਜਾਬੀਓ, ਗੱਲ Kangana Ranaut ਨੂੰ ਲੈ ਕੇ ਤੇ ਸਿਮਰਨਜੀਤ ਸਿੰਘ ਮਾਨ ਨੂੰ ਲੈ ਕੇ ਆ, ਜਿਹੜਾ ਕਿ ਨੋਟਿਸ ਜਾਰੀ ਹੋ ਚੁੱਕਿਆ ਸਿਮਰਨਜੀਤ ਸਿੰਘ ਮਾਨ ਨੂੰ। ਬੜੀ ਹੀ ਅਹਿਮ ਗੱਲ ਹੈ ਜਿਹੜੀ ਕਿ ਨਵੀਂ ਅਪਡੇਟ ਆਈ ਹੈ, ਉਹ ਤੁਹਾਡੇ ਸਾਹਮਣੇ ਮੈਂ ਸਾਰਿਆਂ ਦੇ ਧਰੂੰਗਾ। ਪਰ ਉਸ ਤੋਂ ਪਹਿਲਾਂ ਕਿ ਗੱਲ ਜਿਹੜੀ ਕਿ Kangana Ranaut ਨੂੰ ਲੈ ਕੇ ਤੇ ਸਿਮਰਨਜੀਤ ਸਿੰਘ ਮਾਨ ਨੇ ਜਿਹੜੇ ਕਿ ਪ੍ਰਯੋਗ ਕੀਤੇ ਸੀ ਸ਼ਬਦਾਵਲੀ ਦੇ, ਉਹਨਾਂ ਦੇ ਉੱਤੇ ਬਹੁਤ ਵੱਡਾ ਵਿਵਾਦ ਖੜਾ ਹੋ ਚੁੱਕਿਆ, ਜਿਹੜਾ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿਆਂ ਕਿ ਆਪਣੇ ਚੈਨਲ ਦੇ ਉੱਤੇ ਆਪਣੀਆਂ ਭੈਣਾਂ ਮਾਵਾਂ ਦੇਖਦੀਆਂ ਹੁੰਦੀਆਂ ਨੇ, ਮੈਨੂੰ ਪਤਾ ਹੈ। ਮੈਂ ਉਹਨਾਂ ਸ਼ਬਦਾਂ ਦਾ ਜਿਹੜੇ ਕਿ ਉਹਨਾਂ ਨੇ ਕਹੇ ਸੀ ਇੱਕ ਦੂਜੇ ਨੂੰ, ਜਿਵੇਂ ਕਿ ਮੰਨ ਲਓ ਇੱਕ ਦੂਜੇ ਨੂੰ ਨਹੀਂ ਕਹਿ ਸਕਦੇ, ਜਿਵੇਂ ਕੰਗਣਾ ਨੇ ਕਹੇ ਸੀ ਕਿਸਾਨਾਂ ਨੂੰ, ਪਰ ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਨੇ ਉਹਦੇ ਉੱਤੇ ਹੀ ਕਹਿ ਦਿੱਤੇ। ਪਰ ਉਹ ਸ਼ਬਦ ਇਹੋ ਜਿਹੇ ਨੇ ਵੀ ਜੇਕਰ ਆਪਾਂ ਲੈਂਦੇ ਆ ਤਾਂ ਬਹੁਤ ਗੰਦੀ ਗੱਲ ਆ, ਪਰ ਆਪਾਂ ਉਹਨਾਂ ਸ਼ਬਦਾਂ ਦਾ ਯੂਜ਼ ਨਹੀਂ ਕਰਨਾ। ਪਰ ਮੈਂ ਤੁਹਾਨੂੰ ਉਹੀ ਅਪਡੇਟ ਦੇਵਾਂਗਾ ਵੀ ਯਾਰ ਜਿਹੜਾ ਨੋਟਿਸ ਹੈ, ਇਹ ਨੋਟਿਸ ਜਾਰੀ ਹੋ ਚੁੱਕਿਆ ਸਿਮਰਨਜੀਤ ਸਿੰਘ ਮਾਨ ਨੂੰ, ਜਿਹੜੀ ਕਿ ਜਮਾਂ ਬਿਲਕੁਲ ਤਾਜ਼ਾ ਅਪਡੇਟ ਜਿਹੜੀ ਕਿ ਇਹੀ ਹੈ ਵੀ ਤੁਹਾਨੂੰ ਮੈਂ ਲਾਈਵ ਪ੍ਰੂਫ ਦਿਖਾਉਣਾ। ਉਸ ਤੋਂ ਪਹਿਲਾਂ ਕਿ ਤੁਸੀਂ ਜਿਹੜਾ ਕਿ Kangana Ranaut ਨੂੰ ਲੈ ਕੇ ਹਰ ਰੋਜ਼ ਵਿਵਾਦ ਦੇਖਦੇ ਸੀ, ਉਹ ਕਿਤੇ ਨਾ ਕਿਤੇ ਬਾਜੀ, ਵੈਸੇ ਫਿਲਮ ਤਾਂ ਚਲੋ ਬੈਨ ਹੋ ਚੁੱਕੀ ਹੈ, ਉਹ ਤਾਂ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ, ਪਰ ਕਿਤੇ ਨਾ ਕਿਤੇ ਕੰਗਣਾ ਭਾਰੀ ਪੈਂਦੀ ਨਜ਼ਰ ਆ ਰਹੀ ਹੈ ਸਿਮਰਨਜੀਤ ਸਿੰਘ ਮਾਨ ਤੇ। ਉਹਨਾਂ ਨੇ ਮੁੱਦਾ ਕੀ ਧਰ ਦਿੱਤਾ ਕਿ ਇੱਕ ਧੀਆਂ ਭੈਣਾਂ ਦਾ ਮੁੱਦਾ ਜਿਵੇਂ ਹੁੰਦਾ, ਉਹ ਕਹਿੰਦੇ ਵੀ ਦੇਸ਼ ਦੀਆਂ ਜਿਹੜੀਆਂ ਮਾਵਾਂ ਭੈਣਾਂ ਨੇ, ਬੇਟੀਆਂ ਨੇ, ਇਹਨਾਂ ਦੇ ਉੱਤੇ ਇਹਨਾਂ ਨੇ ਸਨਮਾਨ ਨਹੀਂ ਰੱਖਿਆ ਇੱਕ ਸਾਂਸਦ ਹੋਣ ਦੇ ਬਾਵਜੂਦ ਵੀ। ਤਾਂ ਹੁਣ ਮੈਂ ਤੁਹਾਨੂੰ ਦਿਖਾਊਂਗਾ ਉਹ ਪ੍ਰੂਫ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਨੂੰ ਬੜਾ ਹੀ ਮਤਲਬ ਅਜੀਬੋ ਗਰੀਬ ਜਿਹੜਾ ਕਿ ਨੋਟਿਸ ਜਾਰੀ ਹੋ ਚੁੱਕਿਆ। ਤੁਹਾਨੂੰ ਮੈਂ ਸਾਰੀ ਗੱਲਬਾਤ ਸੁਣਾਊਂਗਾ। ਉਸ ਤੋਂ ਪਹਿਲਾਂ ਕਿ ਮੇਰੀ ਅਪੀਲ ਹੈ, ਸਾਰੇ ਭੈਣ ਭਰਾ ਇਸ ਨੂੰ ਮੈਸੇਜ ਦੇ ਜ਼ਰੀਏ ਅੱਗੇ ਤੱਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਆਪ ਸੁਣੋ ਧਿਆਨ ਦੇ ਨਾਲ।
करके आगे बढ़ा रहे हैं। That's really bad.
Notice में क्या कहा गया है?
हमने उनको नोटिस दिया है जो कि बनता है, उनको माफी मांगनी चाहिए। Kangana Ranaut एक सम्मानित सांसद है और वो स्वयं भी सांसद रहे, उनको सोचना चाहिए कि उनकी एक साथी सांसद है जिसके बारे में उन्होंने ऐसा कहा, और माफी मांगे वो पूरे देश की बेटियों से। पूरी दुनिया ने उनको टीवी पर देखा किस तरह से वो चिल्ला चिल्ला कर ये बातें कर रहे थे, शर्मनाक बातें। वो क्या सांसद, क्या आइडियल बनेंगे पंजाब के, ये बात बहुत सोचने।
ਦੇਖੋ, ਉਹ ਕਹਿ ਰਹੇ ਨੇ ਵੀ ਕੀ ਸਾਂਸਦ, ਕੀ ਮਤਲਬ ਇਹ ਨੇਤਾ ਬਣੂਗਾ ਪੰਜਾਬ ਦਾ, ਜਿਹੜਾ ਦੇਸ਼ ਦੀਆਂ ਭੈਣ ਬੇਟੀਆਂ ਨੂੰ ਇਹੋ ਜਿਹੀ ਸ਼ਬਦਾਵਲੀ ਪ੍ਰਯੋਗ ਕਰਕੇ ਗਿਆ ਬੰਦਾ, ਟੀਵੀ ਚੈਨਲਾਂ ਦੇ ਉੱਤੇ ਕਹਿੰਦੇ ਵੀ ਬਦਨਾਮ ਕੀਤਾ। ਗੱਲ ਹੁਣ ਹੈ ਕੀ ਹੈ, ਸਿਮਰਨਜੀਤ ਸਿੰਘ ਮਾਨ ਅਕਾਲੀ ਦਲ ਦੇ ਨੇਤਾ ਘਿਰ ਚੁੱਕੇ ਨੇ Kangana Ranaut ਦਾ ਜਿਹੜਾ ਕਿ ਜਾਲ ਵਿਛਾਇਆ ਹੋਇਆ ਸੀ। ਦੇਖੋ, ਗਲਤੀ ਦੋਨਾਂ ਦੀ ਹੈ। ਮੈਂ ਕਿਸੇ ਵੀ, ਦੇਖੋ, ਚਾਹੇ ਆਪਣਾ ਕੋਈ ਆਪਣਾ ਨੇਤਾ ਹੈ, ਚਾਹੇ ਕੋਈ ਆਪਣਾ ਸਿੱਖ ਹੈ, ਚਾਹੇ ਕੋਈ ਆਪਣਾ ਹੀ ਹੈ, ਤੁਹਾਨੂੰ ਪਤਾ ਆਪਾਂ ਸਹੀ ਤੇ ਦਲੀਲਾਂ ਦੇ ਆਧਾਰ ਤੇ ਸੱਚ ਦੀ ਗੱਲ ਬੋਲਣੀ ਹੈ। ਗੱਲ ਇਹ ਆ ਵੀ ਜਿਹੜਾ ਪ੍ਰਯੋਗ ਕੰਗਣਾ ਨੇ ਕੀਤਾ ਕਿਸਾਨਾਂ ਦੇ ਲਈ, ਕਿਸਾਨਾਂ ਦੀਆਂ ਧੀਆਂ ਭੈਣਾਂ ਯਾਨੀ ਆਪਣੀਆਂ ਹੀ ਲਾ ਲਓ, ਸਾਰੇ ਹੀ ਜਾਂਦੇ ਨੇ ਉਹਨਾਂ ਦੇ ਵਿੱਚ।
ਤਾਂ ਜਿਹੜਾ ਪ੍ਰਯੋਗ ਉਸ ਦੀ ਜ਼ਬਾਨ ਨੇ ਕੀਤਾ Kangana Ranaut ਦੀ ਨੇ, ਉਹੀ ਪ੍ਰਯੋਗ ਮਤਲਬ ਸੇਮ ਹੀ ਸਿਮਰਨਜੀਤ ਸਿੰਘ ਮਾਨ ਵੱਲੋਂ ਕੀਤਾ ਗਿਆ। ਤਾਂ ਇਹਨਾਂ ਨੂੰ ਹੁਣ ਦੋਨਾਂ ਨੂੰ ਬਰਾਬਰ ਹੀ ਸਮਝਿਆ ਜਾ ਸਕਦਾ। ਦੇਖੋ, ਆਪਾਂ ਕਿਸੇ ਦੀ ਵਿਰੋਧਤਾ ਜਾਂ ਕਿਸੇ ਦੀ ਸਲਾਹੀਤਾ ਜਾਣਬੁੱਝ ਕੇ ਨਹੀਂ ਕਰ ਸਕਦੇ। ਜਿਹੜਾ ਸੱਚ ਹੈ ਉਹ ਸੱਚ ਰਹਿਣਾ ਹੈ। ਸਿਮਰਨਜੀਤ ਸਿੰਘ ਮਾਨ ਨੇ ਵੀ ਕਿਤੇ ਨਾ ਕਿਤੇ ਉਮਰ ਦੇ ਲਿਹਾਜ਼ ਨਾਲ ਲਾ ਲਈਏ, ਇੱਕ ਨੇਤਾ ਹੋਣ ਦੇ ਬਾਵਜੂਦ ਵੀ ਲਾ ਲਈਏ, ਬਹੁਤ ਜ਼ਿਆਦਾ ਕਿ ਗਲਤ ਸ਼ਬਦਾਵਲੀ ਦਾ ਯੂਜ਼ ਕੀਤਾ। ਤੇ ਜਿਹੜੀ Kangana Ranaut ਹੈ, ਇਹਨੇ ਤਾਂ ਚਲੋ ਪਹਿਲਾਂ ਕਰ ਹੀ ਦਿੱਤਾ, ਉਹਦਾ ਸਾਰੇ ਜੱਗ ਨੂੰ ਪਤਾ, ਉਹਨੂੰ ਸਾਰੇ ਲੋਕ ਗਾਲਾਂ ਕੱਢ ਰਹੇ ਨੇ ਪੂਰੇ ਪੰਜਾਬ ਦੇ ਵੀ, ਬਾਹਰਲੇ ਸੂਬਿਆਂ ਤੋਂ ਵੀ, ਕਿਉਂਕਿ ਸਾਡੇ ਕੋਲੇ ਸਟੇਟਮੈਂਟਾਂ ਦੇ ਆਧਾਰ ਤੇ ਸਾਡੇ ਭੈਣ ਭਰਾ ਜਿਹੜੇ ਕਿ ਕਮੈਂਟ ਕਰਦੇ ਨੇ, ਉਹਨਾਂ ਦੇ ਜ਼ਰੀਏ ਅੰਕੜੇ ਬਣ ਜਾਂਦੇ ਹੁੰਦੇ ਨੇ ਕਿ ਕੌਣ ਕਿਹਦੇ ਨਾਲ ਕੀ ਚਾਹੁੰਦਾ, ਕਿਹਦੇ ਪ੍ਰਤੀ ਕਿਹਦਾ ਕਿੰਨਾ ਕੁ ਸਨਮਾਨ ਹੁੰਦਾ। ਤਾਂ ਹੁਣ ਵਿੱਚ ਆਪਣੇ ਪੰਜਾਬ ਦੇ ਵਿੱਚੋਂ ਵੀ ਆਵਾਜ਼ ਇਹੀ ਉੱਠ ਰਹੀ ਆ ਵੀ ਸਿਮਰਨਜੀਤ ਸਿੰਘ ਮਾਨ, ਦੇਖੋ ਜਿਹੜਾ ਸੱਚਾ ਬੰਦਾ ਉਹ ਤਾਂ ਇਹ ਗੱਲ ਕਹੂਗਾ ਵੀ ਭਾਈ ਸਿਮਰਨਜੀਤ ਸਿੰਘ ਮਾਨ ਨੇ ਇੱਕ ਔਰਤ ਹੋਣ ਦੇ ਨਾਤੇ ਉਹਨੂੰ ਇਹ ਗੱਲਾਂ ਨਹੀਂ ਬੋਲਣੀਆਂ ਸੀ। ਚਲੋ ਉਹਨੇ ਬੋਲੀਆਂ ਨੇ, ਆਪਾਂ ਨੂੰ ਪਤਾ ਉਹਨੇ ਬੋਲੀਆਂ ਨੇ, ਪਰ ਇਹਦਾ ਮਤਲਬ ਇਹ ਵੀ ਨਹੀਂ ਵੀ ਆਪਾਂ ਵੀ ਬਰਾਬਰ ਹੀ ਹੋ ਜਾਈਏ। ਉਹਨੂੰ ਕਿਸੇ ਹੋਰ ਢੰਗ ਦੇ ਨਾਲ ਆਪਾਂ ਕਿਤੇ ਹੋਰ ਫਸਾ ਸਕਦੇ ਸੀ, ਕੋਈ ਹੋਰ ਦਲੀਲਾਂ ਦੇ ਆਧਾਰ ਤੇ ਗੱਲ ਮੁੱਦੇ ਦੀ ਬਣਾ ਸਕਦੇ ਸੀ। ਜਿਹੜੇ ਬਿਆਨਬਾਜ਼ੀ ਦੇ ਨਾਲ ਸਿਮਰਨਜੀਤ ਸਿੰਘ ਮਾਨ ਫਸ ਚੁੱਕੇ ਨੇ, ਉਮਰ ਦੇ ਲਿਹਾਜ਼ ਨਾਲ ਨੇਤਾ ਹੋਣ ਦੇ ਬਾਵਜੂਦ ਜਿਹੜੀ ਉਹਨਾਂ ਨੇ ਗੱਲ ਕਹੀ ਆ, ਉਹ ਉਹਨਾਂ ਦੇ ਉੱਤੇ ਬਹੁਤ ਭਾਰੀ ਪੈ ਚੁੱਕੀ ਹੈ। ਹੁਣ ਤੁਸੀਂ ਵੇਖੋ ਵੀ Kangana Ranaut ਆਏ ਦਿਨ ਵਿਵਾਦਾਂ ਦੇ ਵਿੱਚ ਘਿਰੀ ਰਹਿੰਦੀ ਹੈ, ਕਿਸਾਨਾਂ ਨੂੰ ਮਾੜਾ ਬੋਲ ਦਿੰਦੀ ਹੈ, ਕਿਧਰੇ ਸਿੱਖਾਂ ਦੇ ਉੱਤੇ ਫਿਲਮ ਬਣਾ ਦਿੰਦੀ ਹੈ। ਤਾਂ ਸਾਡੇ ਸਿੱਖਾਂ ਨੇ, ਯਾਨੀ ਅਸੀਂ ਸਾਰਿਆਂ ਨੇ ਰਲ ਮਿਲ ਕੇ ਅਸੀਂ ਤਾਂ ਉਹਨੂੰ ਕਰ ਦਿੱਤਾ ਨਾਕਾਮ, ਪਰ ਹੁਣ ਕਿਤੇ ਨਾ ਕਿਤੇ ਸਿਮਰਨਜੀਤ ਸਿੰਘ ਮਾਨ ਫਸ ਚੁੱਕੇ ਨੇ। ਦੇਖੋ, ਜ਼ਬਾਨ ਬੰਦੇ ਦੇ ਆਪ ਦੀ ਹੁੰਦੀ ਆ, ਇਹਦੇ ਉੱਤੇ ਲਗਾਮ ਵੀ ਆਪ ਦਾ ਹੀ ਹੁੰਦਾ। ਪਾਰਟੀ ਨਹੀਂ ਕਹਿ ਸਕਦੀ ਵੀ ਤੁਸੀਂ ਇਸ ਜ਼ਬਾਨ ਨੂੰ ਐ ਚਲਾਓ ਜਾਂ ਐ ਚਲਾਓ, ਪਰ ਇੰਨਾ ਤਾਂ ਆਪਣੇ ਹੀ ਬੰਦੇ ਨੂੰ ਉਮਰ ਦੇ ਲਿਹਾਜ਼ ਨਾਲ ਕਹਿ ਲਓ ਚਾਹੇ ਕਿਵੇਂ ਕਹਿ ਲਓ, ਆਪਦੀ ਸਮਝ ਹੁੰਦੀ ਹੈ। ਦੇਖੋ, ਜੇ ਆਪਾਂ ਬਿਆਨ ਦਿੰਨੇ ਆ ਤਾਂ ਨਾਲ ਹੀ ਰਲ ਗਏ, ਆਪਾਂ ਵੀ ਬਰਾਬਰ ਆ ਗਏ। ਉਹਨੇ ਕਿਹਾ ਸੀ, ਵੱਡਾ ਲੀਡਰ ਹੋਣ ਦੇ ਬਾਵਜੂਦ ਉਹਨੂੰ ਕਿਸੇ ਨਾ ਕਿਸੇ ਬਿਆਨਬਾਜ਼ੀ ਦੇ ਨਾਲ ਉਹਨੇ ਫਸਾ ਕੇ ਕਿਤੇ ਨਾ ਕਿਤੇ ਉਹਦੀ ਗੱਲ ਧਰਨੀ ਸੀ। ਤੇ ਸਿਮਰਨਜੀਤ ਸਿੰਘ ਮਾਨ ਤੇ ਜਿਹੜਾ ਕਿ ਸਭ ਤੋਂ ਵੱਡੀ ਗੱਲ ਇਹ ਆ ਵੀ ਨੋਟਿਸ ਜਾਰੀ ਹੋ ਚੁੱਕਿਆ, ਤਾਂ ਹੁਣ ਅੱਗੇ ਕੀ ਬਣਦਾ ਸਿਮਰਨਜੀਤ ਸਿੰਘ ਮਾਨ ਦਾ, ਕਿਉਂਕਿ ਇੱਕ ਉਹ ਨੇਤਾ ਵੀ ਨੇ, ਜਿੱਤੇ ਹੋਏ ਪਾਰਲੀਮੈਂਟ ਦੇ ਮੈਂਬਰ ਨੇ, ਐਮਪੀ ਨੇ।
ਤਾਂ ਹੁਣ ਤੁਸੀਂ ਵੇਖੋ ਵੀ Kangana Ranaut ਨੇ ਸਿਮਰਨਜੀਤ ਸਿੰਘ ਮਾਨ ਨੂੰ ਫਸਾ ਲਿਆ। ਵਿਵਾਦਾਂ ਦੇ ਵਿੱਚ ਦੋਨੇ ਗੱਲਾਂ ਬਹੁਤ ਜ਼ਿਆਦਾ ਭਖ ਚੁੱਕੀਆਂ ਨੇ। ਫਿਰ ਤੋਂ ਐਕਸ਼ਨ ਦੇ ਵਿੱਚ ਆ ਗਈ ਹੈ Kangana Ranaut, ਜਿਹੜਾ ਕਿ ਇਹਨਾਂ ਨੂੰ ਨੋਟਿਸ ਜਾਰੀ ਕਰਵਾ ਦਿੱਤਾ। ਤਾਂ ਹੁਣ ਵੇਖਣ ਵਾਲੀ ਗੱਲ ਆ ਵੀ ਸਿਮਰਨਜੀਤ ਸਿੰਘ ਮਾਨ ਇਸ ਨੋਟਿਸ ਤੋਂ ਕਿਵੇਂ ਬਚਦੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋ ਸਕਦਾ। ਬਾਕੀ ਅੱਗੇ ਆਪਾਂ ਸਾਰੇ ਭੈਣ ਭਰਾ, ਜਿਹੜੀ ਕਿ ਮੈਂ ਤੁਹਾਨੂੰ ਹਰ ਰੋਜ਼ ਜਿਹੜੀਆਂ ਕਿ ਆਪਾਂ ਗੱਲਾਂ ਕਰਦੇ ਹੁੰਨੇ ਆ ਵੀ ਸਿੱਖਾਂ ਨੂੰ ਲੈ ਕੇ ਜਿਹੜੀ ਕਿ ਫਿਲਮ ਬਣਾਈ ਸੀ, ਉਹਦੇ ਤੇ ਤਾਂ ਆਪਾਂ ਲਵਾ ਦਿੱਤੀ ਹੈ ਪੱਕੇ ਤੌਰ ਤੇ ਪਾਬੰਦੀ। ਫਿਲਮ ਜਿਹੜੀ ਕਿ ਸੈਂਸਰ ਬੋਰਡ ਨੇ ਬੰਦ ਕਰ ਦਿੱਤੀ ਹੈ, ਪਰ ਇਸ ਨੂੰ ਲੱਗਦਾ ਵੀ ਮੈਂ ਹੁਣ 10 ਦਸੰਬਰ ਤੱਕ ਇਸ ਫਿਲਮ ਨੂੰ ਚਲਵਾ ਦੂੰਗੀ। ਪਰ ਇਹ ਤਾਂ ਵੈਸੇ ਨਹੀਂ ਹੋ ਸਕਦਾ, ਕਿਉਂਕਿ ਵਕੀਲ ਅਮਾਨ ਸਿੰਘ ਖਾਰਾ ਨੇ, ਉਹਨੇ ਵੀ ਕਿਹਾ ਵੀ ਇਹਦੇ ਵਿੱਚ ਸੀਨ ਕਦੇ ਵੀ ਨਹੀਂ ਦਿਖਾਏ ਜਾ ਸਕਦੇ। ਕਈ ਫਿਲਮਾਂ ਦਾ ਉਹਨਾਂ ਨੇ ਦੱਸਿਆ ਸੀ ਕੇਸਿਸ ਜਿਹੜੇ ਕਿ ਸੋਲਵ ਕੀਤੇ ਨੇ, ਉਹਨਾਂ ਫਿਲਮਾਂ ਦੇ ਵਿੱਚੋਂ ਵੀ ਕਈ ਮਤਲਬ ਸੀਨ ਕਟਵਾ ਕੇ ਉਸ ਤੋਂ ਬਾਅਦ ਫਿਲਮਾਂ ਰਿਲੀਜ਼ ਕੀਤੀਆਂ ਗਈਆਂ ਨੇ। ਤਾਂ ਅੱਜ ਦੀ ਅਪਡੇਟ ਇਹੀ ਸੀ ਪੰਜਾਬੀਓ, ਸਾਡੇ ਸਿੰਘੋ, ਪੰਜਾਬ ਦੇ ਸਾਡੇ ਵਾਸੀਓ, ਭੈਣ ਭਰਾਵੋ, ਕਿ ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਹੈ, ਉਹ ਕੰਗਣਾ ਦੇ ਵਿਵਾਦਾਂ ਦੇ ਵਿੱਚ ਆ ਚੁੱਕੇ ਨੇ, ਘਿਰ ਚੁੱਕੇ ਨੇ, ਨੋਟਿਸ ਜਾਰੀ ਹੋ ਚੁੱਕਿਆ। ਅਗਲੇ ਦਿਨਾਂ ਦੇ ਵਿੱਚ ਜਿਹੜਾ ਕਿ ਉਹਨਾਂ ਦੇ ਨਾਲ ਕੀ ਵਰਤਾਰਾ ਹੁੰਦਾ ਜਾਂ ਕੀ ਮਤਲਬ ਉਹਨਾਂ ਦੇ ਨਾਲ ਬਣਦੀ ਹੈ ਗੱਲ, ਉਹ ਅਗਲੇ ਦਿਨਾਂ ਦੇ ਵਿੱਚ ਆਪਣੇ ਸਾਹਮਣੇ ਆ ਜਾਣੀ ਹੈ, ਕਿਉਂਕਿ ਪੰਜਾਬ ਇੱਕ ਉਹ ਸਟੇਟ ਆ ਜਿਹੜੀ ਕਿ ਹਰ ਰੋਜ਼ ਸੁਰਖੀਆਂ ਦੇ ਵਿੱਚ ਵੱਡੀ ਹੈਡਲਾਈਨ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਛਾਈ ਰਹਿੰਦੀ ਹੈ। ਮੁਲਕਾਂ ਦਾ ਵੀ ਸਾਡੇ ਉੱਤੇ ਅਗਲੇ ਟੌਪਿਕ ਦੇ ਵਿੱਚ ਗੱਲ ਕਰਾਂਗੇ ਕਿ ਕਿਵੇਂ ਅੱਖ ਹੁੰਦੀ ਹੈ ਸਾਡੇ ਪੰਜਾਬ ਦੇ ਉੱਤੇ। ਤਾਂ ਹੁਣ ਮੇਰੀ ਅਪੀਲ ਆ ਲਾਸਟ ਤੇ, ਜਿਹੜੀ ਕਿ ਤੁਹਾਨੂੰ ਮੈਂ ਰੋਜ਼ ਹੀ ਕਰਦਾ ਹੁੰਦਾ, ਕਿ ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਹੁੰਦਾ, ਉਹ ਸਬਸਕ੍ਰਾਈਬ ਕਰ ਦਿਆ ਕਰੋ ਤੇ ਬੈਲ ਦੀ ਘੰਟੀ ਜ਼ਰੂਰ ਦਬਾ ਦਿਆ ਕਰੋ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਵੀਡੀਓ ਨੂੰ ਅੱਗੇ ਤੱਕ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ ਨਾ ਭੁੱਲਿਓ ਮੇਰੇ ਭਰਾਵੋ। ਬਾਕੀ ਮਿਲਦੇ ਹਾਂ ਅਗਲੇ ਟੌਪਿਕ ਤੇ। ਧੰਨਵਾਦ।